ਕਰਕੇ ਸੰਗਤਾਂ ਦਾ ਆਵਾਗਮਨ ਚੱਲਿਆ ਰਹੇ। ਫਿਰ ਸਾਡੀਆਂ ਬਹੁਤੀਆਂ ਬੀਬੀਆਂ ਭੈਣਾਂ ਫਿਰ ਇਹ ਵੇਖੀ ਜਾਂਦੀਆਂ ਕਿ ਨਾਲ ਵਾਲੀ ਨੇ ਕਿਹੜਾ ਸੂਟ ਪਾਇਆ। ਇਸ ਕਰਕੇ ਬੇਨਤੀ ਹੈ ਭਾਈ, ਸਮੇਂ ਨਾਲ ਪਹੁੰਚੋ, ਆਪਾਂ ਸਮੇਂ ਨਾਲ ਪ੍ਰਸੰਗ ਜਿਹੜਾ ਆਰੰਭ ਕਰੀਏ, ਤਾਂ ਜੋ ਗੁਰੂ ਚਰਨਾਂ ਦੇ ਵਿੱਚ ਜਿੰਨਾ ਕੁ ਸਮਾਂ ਆਪਾਂ ਨੂੰ ਮਿਲੇ, ਆਪਾਂ ਲਾਹਾ ਖੱਟੀਏ। ਮੈਂ ਸੰਧੂ ਵੀਰ ਨੂੰ ਬੇਨਤੀ ਕਰਾਂਗਾ ਕਿ ਸਾਊਂਡ ਦੀ ਜਿਹੜੀ ਸੈਟਿੰਗ ਹੈ ਉਹ ਕਰ ਦੇਵੇ, ਕਿਉਂਕਿ ਬਾਰ-ਬਾਰ ਸਾਊਂਡ ਜਿਹੜਾ ਹਿੱਲ ਰਿਹਾ। ਸੰਧੂ ਕਿੱਥੇ ਆ? ਉਹਨੂੰ ਬੇਨਤੀ ਹੈ ਕਿ ਆ ਕੇ ਸਾਊਂਡ ਦੀ ਜਿਹੜੀ ਹੈ ਸੈਟਿੰਗ ਕਰ ਦੇਵੇ। ਸੋ ਸਾਰੀਆਂ ਸੰਗਤਾਂ ਆਪਣੀਆਂ ਮੁਬਾਰਕ ਰਸਨਾਂ ਨੂੰ ਗੁਰੂ ਚਰਨਾਂ ਦੇ ਵਿੱਚ ਲੈ ਕਰਕੇ, ਗੁਰੂ ਚਰਨਾਂ ਦਾ ਧਿਆਨ ਧਰ ਕੇ ਆਪਾਂ ਸਾਰੇ ਕਹੀਏ ਕਿ ਸਤਿਗੁਰੂ ਜੀਓ, ਤੇਰੇ ਚਰਨਾਂ ਦੇ ਵਿੱਚ ਆਏ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਗੁਰੂ ਚਰਨਾਂ ਦੇ ਵਿੱਚ ਆਪਣੀਆਂ ਮੁਬਾਰਕ ਰਸਨਾਂ ਨੂੰ ਕਰੀਏ ਪਵਿੱਤਰ। ਜਿੰਨੇ ਕੁ ਸਰੀਰ ਬੈਠੇ ਹੋ, ਜਿੰਨੀਆਂ ਕੁ ਰੂਹਾਂ ਜੁੜ ਮਿਲ ਬੈਠੀਆਂ ਨੇ, ਜਿੰਨੇ ਸਰੀਰ ਸੁਣ ਰਹੇ ਹੋ, ਆਪਣੀਆਂ ਮੁਬਾਰਕ ਰਸਨਾਂ ਨੂੰ ਕਰੀਏ ਪਵਿੱਤਰ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
क्या दशमेश पिता तेरी बात कहूं, जो तूने परोपकार किए। एक खालस खालसा पंथ सजा, जातों के भेद निकाल दिए। तुम तेग के बेटे तेग पकड़, दुखियों के काट जंजाल दिए। ऐ देश वतन की खिदमत में कहीं बाप दिया, कहीं लाल दिए। ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹੋ ਜਿਹੇ ਸਾਨੂੰ ਸੂਰਬੀਰ ਯੋਧੇ ਬਣਾਇਆ ਹੈ ਕਿ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਨ ਦੀ ਤਾਕਤ ਰੱਖਦਾ ਹੈ। ਅੱਜ ਆਪਾਂ ਕੇਸਾਂ ਦੀ ਸਾਂਭ ਸੰਭਾਲ ਨੂੰ ਲੈ ਕੇ ਦਸਤਾਰਾਂ, ਸੋਹਣੀਆਂ ਦਸਤਾਰਾਂ ਸਜਾਉਣ ਦੇ ਲਈ, ਇਹਨੂੰ ਆਪਾਂ ਕੰਪੀਟੀਸ਼ਨ ਤਾਂ ਨਹੀਂ ਕਹਿ ਸਕਦੇ, ਕੇਵਲ ਤੇ ਕੇਵਲ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਇੱਕ ਉੱਦਮ, ਇੱਕ ਉਪਰਾਲਾ ਜੋ ਨਗਰ ਦੇ ਸਹਿਯੋਗ ਦੇ ਨਾਲ ਕੀਤਾ ਹੈ। ਆਪ ਸਰਬੱਤ ਸੰਗਤਾਂ ਨੇ ਭਰਪੂਰ ਸਹਿਯੋਗ ਵੀ ਦਿੱਤਾ ਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਨੌਜਵਾਨਾਂ ਨੇ, ਬੱਚਿਆਂ ਨੇ ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ। ਗੁਰੂ ਪਿਆਰ ਵਾਲਿਓ, ਜਿੱਥੇ ਆਪਾਂ ਗੱਲ ਦਸਤਾਰਾਂ ਦੀ ਕਰੀਏ, ਸਰਦਾਰੀ ਦੀ ਕਰੀਏ, ਸਿੱਖੀ ਦੀ ਕਰੀਏ, ਉੱਥੇ ਸਾਡਾ ਇਤਿਹਾਸ ਜਿਹੜਾ, ਸਾਡਾ ਸ਼ਾਨਾਮਤੀ ਇਤਿਹਾਸ ਏਦਾਂ ਦੀਆਂ ਕੁਰਬਾਨੀਆਂ ਦੇ ਨਾਲ ਭਰਿਆ ਪਿਆ ਹੈ ਕਿ ਇਸ ਸਰਦਾਰੀ ਨੂੰ ਕਾਇਮ ਰੱਖਣ ਦੇ ਲਈ, ਇਸ ਸਿੱਖੀ ਨੂੰ ਕਾਇਮ ਰੱਖਣ ਦੇ ਲਈ ਕਿੱਦਾਂ ਦੇ ਸਾਡੇ ਯੋਧਿਆਂ ਨੇ ਜੌਹਰ ਵਿਖਾਏ, ਕਿਵੇਂ ਸਾਡੀ ਸਿੱਖੀ ਦੀ ਚੜ੍ਹਤ ਹੋਈ ਤੇ ਸਿੱਖੀ ਕੇਸਾਂ ਸਵਾਸਾਂ ਨਿਭਣ ਦੀ ਅਰਦਾਸ ਕਿਵੇਂ ਪੂਰੀ ਹੋਈ। ਮੈਂ ਅੱਜ ਗੱਲ ਕਰਨ ਜਾ ਰਿਹਾ ਭਾਈ ਤਾਰੂ ਸਿੰਘ ਜੀ ਦੇ ਜੀਵਨ ਦੇ ਵਿੱਚ।
ਕਿ ਭਾਈ ਧਰਮ ਸਿੰਘ ਨੂੰ ਪਰਉਪਕਾਰੀ ਖਾਲਸਾ ਕਿਹਾ ਗਿਆ। ਉਹ ਪਰਉਪਕਾਰੀ ਵੀ ਸੀ, ਉਹ ਯੋਧਾ ਵੀ ਸੀ ਤੇ ਇੱਕ ਮਹਾਨ ਸ਼ਹੀਦ ਵੀ ਹੈ। ਰਤ ਡੁੱਲ੍ਹਦਾ ਜਦੋਂ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦ ਜਿਹੜੇ ਨੇ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਨੇ। ਜਦੋਂ ਵੀ ਕੌਮ ਦਾ ਦੀਵਾ ਬੁਝ ਰਿਹਾ ਹੋਵੇ ਤੇ ਸ਼ਹੀਦ ਆਪਣੇ ਲਹੂ ਦੀ ਰਤ ਉਸ ਦੀਵੇ ਦੇ ਵਿੱਚ ਪਾ ਕਰਕੇ ਉਸ ਦੀਵੇ ਨੂੰ ਸੁਰਜੀਤ ਕਰ ਦਿੰਦੇ ਨੇ। ਜਿਵੇਂ ਡਾਕਟਰ ਕਹਿੰਦੇ ਆ ਕਿ ਕਿਸੇ ਬੰਦਾ ਜਦੋਂ ਮਰ ਰਿਹਾ ਹੋਵੇ, ਡੁੱਬ ਰਿਹਾ ਹੋਵੇ, ਮਰਦਾ ਹੋਵੇ, ਜਦੋਂ ਆਖਰੀ ਸਵਾਸਾਂ ਤੇ ਹੋਵੇ, ਡਾਕਟਰ ਕਹਿੰਦੇ ਇਹਨੂੰ ਖੂਨ ਚੜ੍ਹਾਉਣਾ ਪਏਗਾ, ਲਹੂ ਦੀ ਇਹਨੂੰ ਲੋੜ ਹੈ। ਏਦਾਂ ਹੀ ਜਦੋਂ ਕੌਮਾਂ ਦੇ ਵਿੱਚੋਂ ਗੈਰਤ ਖਤਮ ਹੋ ਜਾਵੇ, ਉਦੋਂ ਫਿਰ ਗੈਰਤਮੰਦ ਹੋਣ ਦੇ ਲਈ ਕੁਰਬਾਨੀਆਂ ਦੇਣੀਆਂ ਪੈਂਦੀਆਂ ਨੇ, ਬਲੀਦਾਨ ਦੇਣੇ ਪੈਂਦੇ ਨੇ। ਗੁਰੂ ਪਿਆਰ ਵਾਲਿਓ, ਮੈਂ ਗੱਲ ਕਰ ਰਿਹਾ ਜਦੋਂ ਜ਼ਕਰੀਆ ਖਾਨ ਮੁਹੰਮਦ ਇਸ ਪੰਜਾਬ ਦੀ ਧਰਤੀ ਦਾ, ਇਸ ਇਲਾਕੇ ਦਾ ਗਵਰਨਰ ਹੈ, ਸੂਬੇਦਾਰ ਹੈ, ਤੇ ਉਹਦਾ ਇੱਕ ਸਿਪਾਹੀ ਹੈ ਮੋਮਨ ਖਾਨ। ਹੁਣ ਪੱਟੀ ਦੇ ਚੌਧਰੀ ਜਬਰਨ ਇੱਕ ਗਰੀਬ ਦੀ ਧੀ, ਇੱਕ ਬੱਚੀ ਜਿਹੜੀ ਰਹੀਮ ਖਾਂ ਮਾਛੀ ਦੀ ਧੀ ਹੈ, ਉਸ ਬੱਚੀ ਨੂੰ ਜਬਰਨ